ਮੈਂ ਆਪਾਂ ਕਹਿਆ ਇਹ ਕ੍ਰਾਈਮ ਤੋਂ ਬਿਨਾ ਬੰਦੇ ਜੇਲ੍ਹ ਚ ਰੱਖੇ ਹੋਏ ਨੇ ਤਾਂ ਜਦੋਂ ਪਰਚਾ ਦਰਜ ਹੈ ਨਹੀਂ ਜਾਂ ਤਾਂ ਹੋਵੇ ਪਰਚਾ ਦਰਜ ਆ 302 ਆ 307 ਆ ਫਿਰ ਤਾਂ ਕਹੀਏ ਜੇ ਇਹ ਐਵੀਡੈਂਸ ਆਉਣੀ ਹੈ ਇਹ ਸਰਕਾਰ ਨੇ ਇਲੈਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ ਮੇਰੇ ਦੇਖਣ ਚ ਭਾਵੇਂ 2-4 ਦਿਨ ਚ ਬੰਦਾ ਬਾਹਰ ਆ ਜਾਈ ਕੋਈ ਪ੍ਰੋਬਲਮ ਨਹੀਂ ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ ਹੈ ਜਿਹੜੀ ਲੀਗਲ ਰੈਪੀਡਿਸ ਕੀ ਆ ਲੀਗਲ ਪ੍ਰੋਸੀਜਰ ਕੀ ਹੋਣਗੇ ਜੇ ਬਾਅਦ ਚ ਸਰਕਾਰ ਨਹੀਂ ਬਣੂ ਸਰਕਾਰ ਅੱਜ ਰਾਤ ਇੱਕ ਕਰੀ ਹਟਾ ਸਕਦੀ ਹੈ ਕੋਈ ਪ੍ਰੋਬਲਮ ਨਹੀਂ ਸਰਕਾਰ ਦੇ ਅੰਦਰ ਬੜੀ ਜਦੋਜਹ ਚੱਲ ਰਹੀ ਹੈ ਰਾਤ ਤੱਕ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ-ਕੱਲੇ ਬੰਦੇ ਦੀ ਵੈਲਿਊ ਹੈ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1 ਲੱਖ ਤੇ 85 ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਆ ਨਾ ਐਮਐਲਏ ਨੇ ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ ਇਹਦਾ ਰੀਜ਼ਨ ਦੱਸੋ ਏ ਅਮਰੀਕਾ ਦੀ ਪਾਰਲੀਮੈਂਟ 'ਚ ਕਰ ਕੁਐਸਚਨ ਪੁੱਛੇ ਜਾਣੇ ਨੇ ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਆ ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਆ ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ ਉਹ ਤਾਂ ਅੱਜ ਇਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ ਲੋਕਾਂ ਨੇ ਜਿਤਾਤਾ ਉਹ ਤਾਂ ਹੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ ਤੁਹਾਡੀ ਸੋਚ ਹੱਤਵਾਦੀ ਤੇ ਵੱਖਵਾਦੀ ਦੀ ਸੀ ਸੋ ਇਥੇ ਮੁਸਲਮਾਨ ਹਿੰਦੂ ਭਰਾਵਾਂ ਨੇ ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇਨੀ ਲੀਡ ਵਧਾਈ ਹੈ ਮੇਰੇ ਦੇਖਣ ਵਿੱਚ ਸਰਕਾਰ ਨੂੰ ਹੁਣ ਆਪ ਦਾ ਉਥੇ ਰਜ਼ਾਇਨ ਦੇਣਾ ਚਾਹੀਦਾ ਹੈ ਸੀਐਮ ਨੂੰ ਰਜ਼ਾਇਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ ਆਪੋ ਸਰਟੀਫਿਕੇਟ ਦਿਖਾ ਦਿਓ ਸਾਨੂੰ ਦਿਖਾ ਹਾਜੀ ਪਤਾ ਜੀ ਕੀ ਕਹੋਗੇ ਜਿਹੜਾ ਵੱਡਾ ਫਤਵਾ ਭਾਈ ਅਮਰਪਾਲ ਸਿੰਘ ਨੂੰ ਸਾਕ ਕਰਵਾ ਲਿਆ ਦਿੱਤਾ ਗਿਆ ਬਾਈ ਗੀ ਕਰਤਾ ਸਾਬ ਬਾਈ ਗੀ ਮੈਂ ਸਾਰੀ ਖਡੂਰ ਸਾਹਿਲ ਕੇ ਦੀ ਸੰਗਤ ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ ਆਪਣਾ ਫਰਜ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਮੈਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ 6 ਤਰੀਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਪਣਾ ਕੋਈ ਠੀਕਲੀ ਤੌਰ ਤੇ ਜਿਹੜੇ ਕਿਹੜਾ ਗੱਲ ਹੋਈ ਹੈ ਕਿ ਅਸੀਂ ਫੂਲਾ ਜਿਹਾ ਰਾਦੇ ਉਹਨੇ ਕਹਿੰਦੇ ਜਿਵੇਂ ਉਹਨਾਂ ਤਕਵਾ ਦਿੱਤਾ ਵੱਡਾ ਤੇ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਉਹਨਾਂ ਪਾਲਤਰੀ ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਹੈ ਇਸੇ ਮੁੱਦੇ ਤੇ ਲੜੀ ਹੈ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅਮਰਪਾਲ ਨੂੰ ਰਿਹਾ ਕਰਾਉਣਾ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਬਹੁਤ ਵੱਡਾ ਫਤਵਾ ਦਿੱਤਾ ਹੈ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ ਠੀਕ ਹੈ ਹੁਣ ਡੈਮੋਕਰੇਸੀ ਦੱਸੂਗੀ ਸੰਵਿਧਾਨ ਦੱਸੂਗਾ ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ ਸਾਡਾ ਕੰਮ ਜਿਹੜਾ ਅਸੀਂ ਡੰਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਬੰਦੀ ਸਿੰਘ ਰਿਹਾ ਕਰਾਉਣੇ ਆ ਤੇ ਉਹ ਅਸੀਂ ਕਰ ਲਿਆ ਕੰਮ ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਈ ਸਟੈਪ ਹੀ ਹੋਊਗਾ 30 ਦਿਨਾਂ ਦੇ ਤੇ ਅਮਿਸ਼ਾ ਦਾ ਬਿਆਨ ਆ ਚੁੱਕਾ ਕਹਿੰਦੇ ਕਿ ਫੈਨਸਟੇਪ ਦੇ ਕਾਰਨ ਡੇਨ ਜੋ ਡੋਨਾਲਡ ਦਿਹਾਣੇ ਦੇ ਵਿੱਚ ਇੱਕੋ ਜਿਹੀ ਜਨੀ ਹੁਕਿਆਰ ਦੇ ਨਹੀਂ ਉਹ ਤੇ ਬਰਾਮ ਬਿਆਨ ਹੈ ਉਹਦਾ ਹੁਣ ਸਮੇਂ ਨਹੀਂ ਨਹੀਂ ਹੋਰ ਗੱਲ ਨਹੀਂ ਹੈਗਾ ਅਮਿਤ ਸ਼ਾਹ ਕੋਈ ਸੰਵਧਾਨ ਨਹੀਂ ਹੈਗਾ ਅਮਿਤ ਸ਼ਾਹ ਕੋਈ ਕਿੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟੇਟਰ ਹੈ ਹੁਣ ਡੈਮੋਕਰੇਸੀ ਦੇ ਵਿੱਚ ਜੋ ਵੀ ਹੋਊਗਾ ਸੰਵਧਾਨ ਅਨੁਸਾਰ ਜੋ ਵੀ ਹੋਊਗਾ ਕਾਇਦਾ ਕਾਨੂੰਨ ਜੋ ਵੀ ਹੋਣਗੇ ਉਹਦੇ ਮੁਤਾਬਕ ਉਹਨੇ ਛੁੱਟ ਜਾਣਾ ਅਸੀਂ ਪਹਿਲਾਂ ਵੀ ਪੋਜ਼ਿਟਿਵ ਸੀ ਅਸੀਂ ਅੱਜ ਵੀ ਪੋਜ਼ਿਟਿਵ ਆ ਲੋਕ ਤਾਂ ਕਹਿੰਦੇ ਸੀ ਇਹਦੇ ਪੇਪਰ ਹੀ ਦਾਖਲ ਨਹੀਂ ਹੁੰਦੇ ਨੇ ਅਸੀਂ ਪੋਜੀਟਿਵ ਸੀ ਅਸੀਂ ਕਹਿੰਦੇ ਸੀ ਨਹੀਂ ਪੇਪਰ ਦਾਖਲ ਕਿਉਂ ਨਹੀਂ ਹੋਣਗੇ ਸਭ ਕੁਝ ਹੋਊਗਾ ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਆ ਅਸੀਂ ਵੀ ਕਾਨੂੰਨ ਦੀ ਲੜਾਈ ਲੜਾਂਗੇ ਤੇ ਜੇ ਕੋਈ ਸਾਡੇ ਕੋਲ ਬੱਸੋ ਮਾਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਨਾ ਵੱਡਾ ਸਾਨੂੰ ਕੈਂਡੀਟ ਕਿਹਾ ਪੂਰੀ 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 ਕੀਤੀ ਜਾਂਦੀ ਅਸੀਂ ਅਸੀਂ ਕਾਨੂੰਨੀ ਮੁਤਾਬਕ ਕਾਨੂੰਨ ਮੁਤਾਬਕ ਵੀ ਜਾਵਾਂਗੇ ਤੇ ਜੇ ਸਾਨੂੰ ਕੋਈ ਲੋੜ ਪਈ ਅਸੀਂ ਸੰਘਰਸ਼ੀ ਵਡੇ ਸੋਹਦੇ ਆ ਜੇ ਸਾਡੇ ਕੋਈ ਨਹੀਂ ਗੱਲ ਬਣਦੀ ਤੇ ਅਸੀਂ ਤਾਂ ਸੰਘਰਸ਼ੀ ਲੋਕ ਆ ਤੇ ਪਰ ਇਹ ਵੀ ਸਾਡੇ ਪੌਜੇ ਨੇ ਸਾਨੂੰ ਲੱਗਦਾ ਵੀ ਰਾਮ ਨਾਲ ਹੀ ਅੰਮ੍ਰਿਤਪਾਲ ਨੇ ਬਾਹਰ ਆ ਜਾ ਜਿਵੇਂ ਅੰਮ੍ਰਿਤਪਾਲ ਚ ਲੱਗਾ ਜਿਨੀ ਲੱਗਦਾ ਪੂਸ ਇਹ ਨਹੀਂ ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ ਅਸੀਂ ਤਾਂ ਦੇਖਦੇ ਆ ਅਸੀਂ ਪੋਜ਼ਿਟਿਵ ਆਂ ਸੀ ਤਾਂ ਕਹਿੰਦੇ ਆ ਵੀ ਛੁੱਟ ਜਾਣਾ ਹੈ ਅਮਰਤਪਾਲ ਨੇ ਜਿੱਦਾਂ ਸਮਝਾਉਣੀ ਹੋਈ ਅਮਰਤਪਾਲ ਉੱਥੇ ਹੋਊਗਾ ਸੰਸਦ ਅਸੀਂ ਐਨੇ ਵਾਜੂ ਤੇ ਆ ਅਸੀਂ ਨੈਗੇਟਿਵ ਹੈ ਹੀ ਨਹੀਂ ਤੁਹਾਡਾ ਲੰਮਾ ਇਸ ਨੂੰ ਲੱਗ ਰਿਹਾ ਨਹੀਂ ਨਹੀਂ ਮੈਂ ਇਹ ਪਹਿਲਾਂ ਜਦੋਂ ਕਹ ਮੈਨੂੰ ਕੋਈ ਪਹਾਰ ਨਹੀਂ ਹਗਾ ਤੇ ਮੈਨੂੰ ਲੋਕਾਂ ਨੇ ਨਹੀਂ ਉਹ ਬੋਟ ਨਹੀਂ ਸੀ ਕਿੱਦ ਕਿੱਦ ਸੀ ਕਿੱਦ ਤਾਂ ਬਹੁਤ ਸੀ ਫੜਕਾ ਟਿਕ ਸੀ ਉਹਦੀ ਵਜ੍ਹਾ ਲੋਕ ਨਹੀਂ ਐ ਉਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਘਰ ਨੂੰ ਪੈਰਲ ਲੈ ਆ ਕੇ ਖੜਾ ਕੀਤਾ ਵੋਟ ਵੰਡੀ ਗਈ ਤੇ ਉਹ ਹੀ ਵੋਟ ਜਿੱਥੇ ਇਕੱਠੀ ਕਰ ਲੋ ਪਲੱਸ ਕਰ ਲੋ ਤਾਂ ਫਿਰ ਮੈਂ ਮੇਰਾ ਖਿਆਲ ਹੈ ਕਿ ਉਹ ਅਸੀਂ ਜੰਮ ਵੀ ਬਿਗੇ ਸੱਤੀ ਸੀ ਜੰਮ ਆਏ ਜਿੱਤ ਸੱਤੀ ਸੀ ਬਿਪੇ ਪਹਿਲਾਂ ਮਿਰਜ਼ਾ ਸਿੰਘ ਬੰਡੂਆ ਸੀ ਪਰ ਕੰਢੀ ਹਾਰ ਗਈ ਨਹੀ ਉਹ ਤਜਰਬਾ ਕਰ ਰਹੇ ਉਹਨੇ ਦੂਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣਾਂ ਨੂੰ ਫਤਵਾ ਦੇਤਾ ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ ਹੁਣ ਵੀ ਵਰਸ ਸਿੰਘ ਮੇਰੇ ਖਿਆਲ 99 ਨੰਬਰ ਤੇ ਆ 99 ਨੰਬਰ ਤੇ ਅਸੀਂ ਉਹਨਾਂ ਨੂੰ ਅਗਾਹ ਨਹੀਂ ਕਰ ਰਹੇ ਸੀਗੇ ਉਹੀ ਐਵੇਂ ਪੰਚੇ ਚ ਮੱਲ ਗਿਆ ਨਹੀਂ ਬਹਿਣੀਆਂ ਚਾਹੀਦੀਆਂ ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਪిల్లా ਹੈ ਸਾਨੂੰ ਲੋੜ ਹੈ ਨੁਕੀ ਅਧਿਕਾਰ ਹੰਦਾ ਕਾਹਨ ਹੋ ਰਿਹਾ ਅਸੀਂ ਕਿਸੇ ਵਿਸ਼ੇ ਦੇ ਅਸੀਂ ਕਿ ਸਬਜੈਕਟ ਤੇ ਚੋਣ ਲੜ ਰਹੇ ਹਾਂ ਅਸੀਂ ਚੋਣ ਐਵੇਂ ਥੋੜੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗੜੀਆਂ ਬਣਾ ਦੇਵਾਂਗੇ ਨਾਲੀਆਂ ਬਣਾ ਦੇਵਾਂਗੇ ਅਸੀਂ ਤਾਂ ਲੜ ਰਹੇ ਹਾਂ ਸਾਡੇ ਬੱਚੇ ਤੁਸੀਂ ਚੁੱਪ-ਚੁੱਪ ਕੇ ਆਸਾਨੀ ਜਿਹੀ ਚੁੱਪੀ ਜਾਂਦੇ ਆ ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ ਅਸੀਂ ਇਸ਼ੂ ਨੇ ਲਾ ਕੇ ਲੜੇ ਹਾਂ ਧੰਨ ਭਾਗਿਆ ਲੜੇ ਧਨ ਭਾ ਗਿਆ ਉਹ ਪਰਮਾਤਮਾ ਦੇ ਧਨ ਭਾ ਗਿਆ ਸੰਗਤ ਦੇ ਸੰਗਤ ਨੇ ਸਾਡਾ ਸਾਥ ਦਿੱਤਾ ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਆ ਇਹ ਬੜੀ ਵੱਡੀ ਗੱਲ ਜਿਵੇਂ ਤੁਹਾਨੂੰ ਯਕੀਨ ਆ ਕੇ ਸੋਹਜ ਸਮਾਗਮ ਚ ਭਾਈ ਸਾਹਿਬ ਉਹਨਾਂ ਨੂੰ ਉਥੇ ਲੈ ਕੇ ਜਾਣਗੇ ਜਾਂ ਖਰਦੇਜ ਆ ਜਿਕਰ ਜੇ ਨਾ ਨਹੀਂ ਹੋਇਆ ਤਾਂ ਰਨਿੰਗ ਵੀ ਕੀਤਾ ਹੋਏਗੀ ਕੀ ਹੋਏ ਗੱਲ ਕੀ ਮੇਰੀ ਗੱਲ ਸੁਣੋ ਤਾਂ ਮੈਂ ਪਹਿਲਾਂ ਹੀ ਬਹੁਤ ਪੋਜ਼ਿਟਿਵ ਹਾਂ ਨੂੰ ਲੱਗਦਾ ਹੈ ਮੇਰੇ ਮੁਤਾਬਕ ਜਦੋਂ ਬੰਦਾ ਜਿੱਤ ਜਾਂਦਾ ਹੈ ਮਾਨ ਸਾਹਿਬ 89 ਜਿੱਤੇ ਸੀ ਨਾ ਸਿਮਰਜਿੰਦਰ ਸਿੰਘ ਨੂੰ ਮੰਨਦੇ ਉਹਨਾਂ ਨੇ ਜਾ ਕੇ ਸਾਨੂੰ ਟੱਕ ਲਈ ਸੀ ਤੇ ਅਸੀਂ ਵੀ ਇਹ ਮਾਇਲ ਨਹੀਂ ਵਾ ਅਸੀਂ ਨਹੀਂ ਲੱਗੇ ਮਿਲ ਪਾਗੇ ਕਿ ਉਹਨਾਂ ਨੂੰ ਨਹੀਂ ਜੇ ਬਾਈ ਜਨ ਸੁਪੋਸ਼ ਹੁੰਦਾ ਕੋਪਰੇਸਿੰਗ ਹੋਣਾ ਨੇ ਕੀ ਕਰਨਾ ਅੱਜ ਤਾਂ ਕੋਈ ਬਰਗਰਾ ਨਹੀਂ ਦੇ ਰਿਹਾ ਲੱਗਦਾ ਨਹੀਂ ਕੋਈ ਕਿ ਸਾਡਾ ਬਿਲਕੁਲ ਅਸੀਂ ਸਿੰਘ ਸਾਹਿਬ ਅਕਾਰ ਤੱਕ ਜਿੱਥੇ ਦਰਸ਼ਨ ਮੇਰੇ ਸਮੇਂ ਮੇਰੀ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਂ ਤੇ ਅਸੀਂ ਅਕਾਰ ਤੱਕ ਨੂੰ ਸਮਰਪਿਤ ਰਹੂਗੇ ਅਸੀਂ ਬਿਲਕੁਲ ਵੀ ਕੋਈ ਜਸ਼ਨ ਕੋਈ ਢੋਲਟ ਮੱਤਾ ਕੁਝ ਨਹੀਂ ਕਰਾਂਗੇ ਜੋ ਵੀ ਕਰਾਂਗੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੋਸ਼ਿਸ਼ੀ ਕਰ ਸਕਦੇ ਆ ਇਹਨਾਂ ਨੇ ਪਰਚ ਅਖੰਡ ਪਾਠ ਰੱਖੇ ਹੋਏ ਆ ਇਹ ਉਹ ਅਸੀਂ ਬੜੀ ਮਰਜ਼ਾਦਾ ਦੇ ਨਾਲ ਚਾਹੁੰਦੇ ਆ ਵੀ ਸਿਰੇ ਲੱਗਣ ਦੇ ਸੰਗਤਾਂ ਨੂੰ ਵੀ ਬੇਨਤੀ ਆ ਬੱਚਿਆਂ ਚ ਬਹੁਤ ਸ਼ਾਅ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਕੋਈ ਨਹੀਂ ਜੇ ਸਾਡਾ ਕੱਲੂ ਦਾ ਰਸਤਾ ਜਦੋਂ ਲੰਘ ਜੂਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਆ ਅਸੀਂ ਵੀ ਮਨਾਵਾਂਗੇ ਧੰਨਵਾਦ ਜੀ ਉਹ ਸਹੀ ਹੈ ਵੀ ਕ ਮਦਰ ਮਦਰ ਕੀ ਹਲੇ ਤੁਹਾਡਾ ਤੁਹਾਡੇ ਅੰਦਰ ਚੱਲਦਾ ਪਿਆ ਆ ਜਿਹੜੀ ਆ ਉਹ ਸੋਟੀ ਆ ਹੁਣ ਜਿੱਤ ਵੀ ਆ ਦਿੱਗਰੂ ਘੜ ਜੇਲ ਵੀ ਆ ਤੁਹਾਡੇ ਦਵਾਂ ਕੀ ਕਰ ਰਿਹਾ ਸੀ ਕਿਵੇਂ ਇਹ ਪੂਰੀ ਇਤਿਹਾਸ ਨੂੰ ਲਿਖਣਾ ਆ ਕਿਵੇਂ ਕੀ ਸੋਚਦੇ ਆ ਇਹ ਕੋਈ ਨਹੀਂ ਤੇ ਵਾਹਿਦ ਹੁਣ ਦਾ ਓਟ ਆਸਰਾ ਲੈ ਕੇ ਚੱਲੇ ਜੀ ਉਹਨਾਂ ਨੇ ਇੱਥੋਂ ਤੱਕ ਕਿਰਪਾ ਕੀਤੀ ਆ ਤੇ ਉਹ ਗਾੜੀ ਵੀ ਕਿਰਪਾ ਕਰ ਦਿੱਤੀ ਉਹਨਾਂ ਦਾ ਓਟ ਆਸਰਾ ਲੈ ਕੇ ਚੱਲੇ ਪੂਰਨ ਫਰੋਸਾ ਨੂੰ ਕਿ ਵਾਹਿਦ ਨੂੰ ਜੋ ਵੀ ਕਰੂਗਾ ਬਹੁਤ ਵਧੀਆ ਹੀ ਕਰੂਗਾ ਮਾਤਾ ਜੀ ਅੱਜ ਨੇ ਦਿਹਾੜੀ ਕੋਈ ਫੋਨ ਤੇ ਗੱਲਬਾਤ ਹੋਈ ਆ ਭਾਈ ਸਾਹਿਬ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਫੋਨ ਤੇ ਉਹਨਾਂ ਦਾ 3 ਮਹੀਨੇ ਤੋਂ ਬੰਦ ਆ ਤੇ ਆ ਹੀ ਨਹੀਂ ਰਿਹਾ ਉਹਨਾਂ ਦਾ ਉਹਨਾਂ ਦੀ ਸਿੰਘਣੀ ਮਿਲ ਕੇ ਹਫਤੇ ਬਾਅਦ ਸਾਨੂੰ ਦੱਸਦੀ ਵੀ ਠੀਕ ਠਾਕ ਆ ਫੋਨ ਨਹੀਂ ਹੋ ਰਿਹਾ ਇੱਕ ਸਰਟੀਫਿਕੇਟਡ ਤੁਹਾਨੂੰ ਮਿਲਿਆ ਉਹ ਦਿਖਾ ਦਿਓ ਪਲੀਜ਼ ਕਿਉਂਕਿ ਸਾਰਾ ਵੀਡੀਓ ਇਸ ਸਮੇਂ ਹੈਗਾ ਤੇ ਉੱਥੇ ਸਰਕਾਰਾਂ ਨੂੰ ਲੋੜ ਆ ਹੁਣ ਐਮਪੀ ਦੀ ਮੈਂ ਅੱਗੇ ਵੀ ਕਹਿਣਾ ਹੁਣਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ 10 ਬੰਦੇ ਬਿਦਾਉਟ ਇਹ ਆਪਾਂ ਕੋਈ